ਇਸ ਲੋੜਵੰਦ ਪਰਿਵਾਰ ਦਾ ਅੱਜ ਤੱਕ, ਹਾਲ ਤੱਕ ਇਹਨਾਂ ਦਾ ਰਾਸ਼ਨ ਕਾਰਡ ਵੀ ਨਹੀਂ ਬਣਿਆ। ਬੜੀਆਂ ਸਕੀਮਾਂ ਆਉਂਦੀਆਂ ਨੇ, ਬੜਾ ਕੁਝ ਹੁੰਦਾ ਹੈਗਾ, ਗਰੀਬਾਂ ਦੇ ਨਾਂ ਤੇ ਸ਼ੋਸ਼ਣ ਹੁੰਦਾ ਹੈਗਾ।
ਪਰ ਵੀਰੇ, ਕੋਈ ਵੀ ਨਹੀਂ ਖੜਾ ਹੀ ਨਹੀਂ, ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ ਸਾਨੂੰ ਵੀ ਕਿਵੇਂ ਹੋ, ਕਿਵੇਂ ਨਹੀਂ।
ਜਿਵੇਂ ਦਸਵਾਂ ਦਸੌਂਧ ਕਹਿ ਦਿੰਦੇ ਹਾਂ, ਗੁਰੂ ਸਾਹਿਬ ਦੇ ਬਚਨ ਨੇ, ਗੁਰੂ ਸਾਹਿਬ ਨੇ ਕਿਹਾ ਕਿ ਦਸਵਾਂ ਦਸੌਂਧ ਕੱਢ ਕੇ ਮਦਦ ਕਰਨੀ ਚਾਹੀਦੀ ਆ।
ਇਹ ਅਰਜ਼ ਬੇਨਤੀ ਹੈ ਵੀ ਮੇਰੇ ਬੱਚੇ ਹੈਗੇ, ਉਹ ਪੜ੍ਹ ਜਾਣ, ਮੇਰੀ ਆਪਦੀ ਇੱਛਾ ਹੈਗੀ, ਆਪ ਤੁਰਦਾ ਫਿਰਦਾ ਹੋ ਜਾ, ਚੱਲ ਇੰਨੇ ਕਮਾਉਣ ਵਾਲਾ ਹੋ ਜੂ।
ਹਾਂ, ਘਰੇ ਬੈਠੇ ਆ ਪੈਸਿਆਂ ਦਾ ਕਰਕੇ ਬੱਚੇ।
ਅੱਛਾ ਭੈਣੇ ਜੀ।
ਢਹਿਆ ਹੋਇਆ ਵੀਰੇ, ਕਿਸੇ ਦੇ ਮਕਾਨ 'ਚ ਬੈਠੇ ਹਾਂ ਅਸੀਂ, ਸਾਰਾ ਢਹਿਆ ਹੋਇਆ ਮਕਾਨ।
ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਗਰੀਬ ਦੀ ਆਵਾਜ਼ ਨੂੰ ਨਹੀਂ ਉਠਾਇਆ ਕਿ ਉਹਦੀ ਮਜ਼ਦੂਰੀ ਵਧਾਈ ਜਾਵੇ।
ਕਹਿੰਦੇ ਵੀ ਰੈਸਟ ਕਰੋ, ਹੁਣ ਰੈਸਟ ਕਰੀ ਬੈਠਾ ਗਾ ਵੀਰੇ, ਛੋਟੇ ਬੱਚੇ ਨੇਗੇ, ਕਮਾਈ ਵਾਲਾ ਹੈ ਨਹੀਂ ਕੋਈ।
ਗਰੀਬ ਦਾ ਮੂੰਹ ਗੁਰੂ ਘਰ ਦਾ ਗੋਲਕ ਹੁੰਦਾ ਗਾ। ਜਿਵੇਂ ਅਸੀਂ ਤੁਹਾਨੂੰ ਇਸ ਪਰਿਵਾਰ ਦੇ ਮਿਲਾਇਆ। Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਚੀਮਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਇੱਕ ਗਰੀਬ ਪਰਿਵਾਰ ਮੌਜੂਦ ਹੈ, ਜਿਨ੍ਹਾਂ ਦਾ ਅੱਜ ਤੋਂ ਕਾਫੀ ਟਾਈਮ ਪਹਿਲਾਂ ਐਕਸੀਡੈਂਟ ਹੋਇਆ ਸੀ, ਪਰ ਪੈਸੇ ਦੀ ਕਮੀ ਕਰਕੇ ਜਿਹੜਾ ਉਹਨਾਂ ਦਾ ਇਲਾਜ ਆ ਉਹ ਪ੍ਰੋਪਰ ਨਹੀਂ ਹੋਇਆ। ਤੁਹਾਨੂੰ ਦਿਖਾ ਦਈਏ ਕਿ ਜਿਹੜਾ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਦੋ ਪਿੱਛੇ ਕਮਰੇ ਪਏ ਨੇ, ਚਾਰ ਬੱਚੇ ਨੇ ਉਹਨਾਂ ਦੇ, ਤੇ ਜਿਹੜਾ ਘਰ ਦਾ ਗੁਜ਼ਾਰਾ ਉਹ ਬੜੀ ਮੁਸ਼ਕਲ ਨਾਲ ਹੁੰਦਾ। ਅਸੀਂ ਤੁਹਾਨੂੰ ਉਹ ਪਰਿਵਾਰ ਦੇ ਨਾਲ ਮਿਲਾਵਾਂਗੇ, ਪੂਰੀ ਗੱਲਬਾਤ ਕਰਾਂਗੇ ਕਿ ਉਸ ਪਰਿਵਾਰ ਨੂੰ ਇਸ ਕਿਹੜੀਆਂ-ਕਿਹੜੀਆਂ ਦਿੱਕਤਾਂ ਦੇ ਵਿੱਚ ਲੰਘਣਾ ਪੈਂਦਾ ਹੈਗਾ। ਆਓ ਸਭ ਤੋਂ ਪਹਿਲਾਂ ਤੁਹਾਨੂੰ ਉਸ ਪਰਿਵਾਰ ਦੇ ਨਾਲ ਮਿਲਾ ਦਈਏ ਜੀ। ਸਾਡੇ ਨਾਲ ਪੀੜਤ ਪਰਿਵਾਰ ਮੌਜੂਦ ਹੈ, ਜਿਸ ਵੀਰ ਦਾ ਐਕਸੀਡੈਂਟ ਹੋਇਆ ਤੁਹਾਡੇ ਸਾਹਮਣੇ ਪਿਆ, ਉਹਨਾਂ ਦੀ ਲੱਤ ਦੇ ਵਿੱਚ ਰਾਡ ਪਈ ਹੈ। ਲੰਬੇ ਸਮੇਂ ਤੋਂ ਉਹ ਆਪਣੇ ਘਰ ਦੇ ਵਿੱਚ ਪਏ ਨੇ, ਮਜ਼ਦੂਰੀ ਕਰਦੇ ਸੀ। ਸਾਡੇ ਨਾਲ ਭੈਣ ਮੌਜੂਦ ਹੈ। ਤੁਹਾਨੂੰ ਇਹ ਦੱਸ ਦਈਏ ਕਿ ਇਹਨਾਂ ਦੇ ਚਾਰ ਬੱਚੇ ਨੇ, ਦੋ ਬੱਚੇ ਪੜ੍ਹਦੇ ਨੇ, ਦੋ ਬੱਚੇ ਪੜ੍ਹਾਈ ਤੋਂ ਬਿਨਾਂ, ਮਤਲਬ ਖਰਚੇ ਤੋਂ ਬਿਨਾਂ ਘਰੇ ਬੈਠੇ ਨੇ। ਭੈਣ ਮਜ਼ਦੂਰੀ ਕਰਦੀ ਹੈ, ਲੋਕਾਂ ਦੇ ਘਰ ਜਾ ਕੇ ਝਾੜੂ ਪੋਚਾ ਕਰਦੀ ਹੈ। ਗੱਲਬਾਤ ਕਰਦੇ ਹਾਂ ਭੈਣ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਹਾਂਜੀ ਭੈਣੇ, ਕੀ ਕਹਿਣਾ ਚਾਹੋਗੇ? ਐਕਸੀਡੈਂਟ ਹੋਇਆ ਸੀ ਵੀਰੇ ਦਾ, ਕਾਹਤੇ ਜਾ ਰਹੇ ਸੀਗੇ ਜੀ?
ਸਾਈਕਲ ਤੇ ਵੀਰੇ।
ਕਿੱਥੇ ਐਕਸੀਡੈਂਟ ਹੋਇਆ ਸੀ?
ਬਰਨਾਲੇ ਹੋਇਆ ਸੀ।
ਅੱਛਾ ਭੈਣੇ, ਮਤਲਬ ਇਹਨਾਂ ਨੂੰ ਇੱਥੇ ਬੈੱਡ ਤੇ ਪਿਆ ਨੂੰ, ਮੰਜੇ ਤੇ ਪਿਆ ਨੂੰ ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ ਵੀਰੇ।
6 ਮਹੀਨੇ ਹੋ ਗਏ। ਠੀਕ ਹੈ। 6 ਮਹੀਨਿਆਂ ਵਿੱਚ ਤੁਹਾਡੇ ਕੋਲੇ ਕੋਈ ਪਿੰਡ ਦੀ ਪੰਚਾਇਤ ਜਾਂ ਕੋਈ ਸੰਸਥਾਵਾਂ ਨੇ ਆ ਕੇ ਕੋਈ ਮਦਦ ਕੀਤੀ?
ਨਹੀਂ ਵੀਰੇ, ਕੋਈ ਮਦਦ ਨਹੀਂ ਕੀਤੀ। ਲੱਖਾ ਵੀਰ ਸੀਗਾ ਇੱਥੋਂ ਚੂੜ ਚੱਕ ਤੋਂ, ਉਹਨੇ ਮਦਦ ਕੀਤੀ ਹੈ ਸਾਡੀ ਬਹੁਤ ਜ਼ਿਆਦਾ।
ਠੀਕ ਹੈ।
ਹਾਂ।
ਮਦਦ ਹੋਣ ਤੋਂ ਬਾਅਦ ਜਿਹੜਾ ਇਲਾਜ ਆ ਪ੍ਰੋਪਰ ਹੋਇਆ ਜਾਂ ਨਹੀਂ ਹੈ ਜੀ?
ਹਜੇ ਵੀਰੇ ਵਿੱਚ ਪਿਆ ਗਾ।
ਠੀਕ ਹੈ। ਡਾਕਟਰਾਂ ਵੱਲੋਂ ਕੀ ਕਿਹਾ?
ਹੂੰ।
ਵੀ ਜਿਹੜਾ ਇਲਾਜ ਹਜੇ ਪੂਰਾ ਨਹੀਂ ਹੋਇਆ?
ਨਹੀਂ, ਪੂਰਾ ਨਹੀਂ ਹੋਇਆ।
ਠੀਕ ਹੈ। ਕੀ ਨਾਮ ਹੈ ਤੁਹਾਡੇ ਘਰ ਵਾਲੇ ਦਾ?
ਮਲਕੀਤ ਸਿੰਘ।
ਕੀ ਸੀ?
ਹਾਂ।
ਅੱਛਾ ਭੈਣੇ, ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਤਾਂ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੀ ਮਦਦ ਲਈ ਆਏ ਹਾਂ। ਅਸੀਂ ਜਿਹੜੇ ਸਾਡੇ ਚੈਨਲ ਨੂੰ ਦੇਖ ਰਹੇ, ਉਹਨਾਂ ਸਾਰੇ ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨੀ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕਰਿਓ, ਲੋੜਵੰਦ ਪਰਿਵਾਰ ਹੈ। ਤਾਂ ਅੱਛਾ ਭੈਣੇ, ਇਹ ਜਾਣਨਾ ਚਾਹੁੰਦੇ ਨੇ ਸਾਡੇ ਦਰਸ਼ਕ, ਜਿਹੜਾ ਤੁਹਾਡਾ ਘਰ ਹੈ ਇਹ ਕਿੱਥੇ ਹੈ, ਜਿਹੜਾ ਤੁਹਾਡਾ ਮਕਾਨ ਬਣਿਆ ਹੋਇਆ ਹੈਗਾ?
ਇਹ ਆਰੀਆ ਭੱਟ ਕਾਲਜ ਦੇ ਕੋਲ।
ਪਿੰਡ ਜੀ?
ਪਿੰਡ ਚੀਮਾ।
ਇਹ ਪਿੰਡ ਚੀਮਾ ਦੇ ਰਹਿਣ ਵਾਲੇ ਆ। ਆਰੀਆ ਭੱਟ ਸਕੂਲ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਘਰ ਹੈ। ਉੱਥੇ ਪੰਜ ਸੱਤ ਜਿਹੜੇ ਘਰ ਨੇ ਬਣੇ ਹੋਏ ਨੇਗੇ। ਵੀਰ ਤੁਸੀਂ ਦੇਖ ਚੁੱਕੇ ਹੋ ਕਿ ਜਿਹੜਾ ਉਹਨਾਂ ਦਾ ਐਕਸੀਡੈਂਟ ਹੋਣ ਤੋਂ ਬਾਅਦ ਜਿਹੜੀ ਲੱਤ ਹੈ, ਤਾਂ ਉਹ ਤੋਂ ਮਤਲਬ ਕੰਮਕਾਰ ਤੋਂ ਘਰੇ ਬੈਠੇ ਨੇਗੇ। ਗੱਲ ਕਰਦੇ ਸੀਗੇ ਤੁਹਾਡੇ ਬੱਚਿਆਂ ਦੀ, ਹੈ ਨਾ? ਕਿੰਨੇ ਬੱਚੇ ਨੇ?
ਚਾਰ ਬੱਚੇ ਨੇ।
ਚਾਰੇ ਪੜ੍ਹਦੇ ਨੇ?
ਨਹੀਂ, ਦੋ ਪੜ੍ਹਦੇ।
ਦੋ ਬੱਚੇ ਨਹੀਂ ਪੜ੍ਹਦੇ?
ਦੋ ਨਹੀਂ ਪੜ੍ਹਦੇ।
ਕਾਰਨ ਜੀ?
ਵੀਰੇ, ਖਰਚਾ ਹੀ ਹੈ ਨਹੀਂ, ਕਿੱਥੋਂ ਪੜ੍ਹਾਵਾਂਗੇ ਅਸੀਂ ਇਹਨਾਂ ਨੂੰ?
ਓਕੇ, ਜਾਣੀ ਤੁਸੀਂ ਪੈਸਿਆਂ ਦਾ ਕਰਕੇ ਬੱਚੇ ਘਰੇ ਬੈਠੇ ਨੇ।
ਹਾਂ, ਘਰੇ ਬੈਠੇ ਆ ਪੈਸਿਆਂ ਦਾ ਕਰਕੇ ਬੱਚੇ।
ਅੱਛਾ ਭੈਣੇ, ਜਿਵੇਂ ਸੰਸਥਾਵਾਂ ਬਹੁਤ ਸਾਰੀਆਂ ਮਦਦ ਕਰ ਦਿੰਦੀਆਂ ਨੇ, ਪਿੰਡ ਦੀਆਂ ਪੰਚਾਇਤਾਂ ਮਦਦ ਕਰਦੀਆਂ ਨੇ, ਤੁਹਾਡੇ ਆ ਕੇ ਪਿੰਡ ਜਾ ਕੇ ਸੰਸਥਾ ਨੇ ਮਦਦ ਕੀਤੀ ਹੈ?
ਨਹੀਂ ਵੀਰੇ, ਕੋਈ ਮਦਦ ਨਹੀਂ ਕੀਤੀ ਸਾਡੀ।
ਅੱਛਾ।
ਹਾਂ।
ਤੇ ਗੱਲ ਕਰਦੇ ਪਏ ਨੇ ਆਪਾਂ ਤੁਹਾਡੇ ਕੰਮ ਕਾਰ ਦੀ, ਹੈ ਨਾ? ਕੀ ਕੰਮ ਕਰਦੇ ਹੋ ਤੁਸੀਂ?
ਝਾੜੂ ਪੋਚਾ ਵੀਰੇ।
ਅੱਛਾ, ਝਾੜੂ ਪੋਚੇ ਦੇ ਨਾਲ ਜਿਵੇਂ ਵੀਰ ਦਾ ਇਲਾਜ ਆ ਹਨਾ, ਤਾਂ ਉਹਦੀ ਦਵਾਈ ਬੂਟੀ ਦਾ ਕਿਵੇਂ ਕਰਦੇ ਹੋ ਤੁਸੀਂ?
ਕਿਵੇਂ ਵੀਰੇ, ਬਸ ਵੀ ਮਾੜਾ ਮੋਟਾ ਜਿਹੜਾ ਕੋਈ ਦੇ ਦਿੰਦਾ ਉਹ ਤਾਂ ਕਰੀ ਜਾਂਦੇ ਆਂਗੇ, ਝਾੜੂ ਪੋਚਾ ਕਰਕੇ ਆ ਜਾਂਦੇ, ਉਹਦੇ ਵਿੱਚੋਂ ਲੈ ਆਉਂਦੇ ਹੁੰਦੇ ਹਾਂ।
ਅੱਛਾ, ਕਈ ਵਾਰੀ ਦਵਾਈ ਲੈ ਲੈਂਦੇ ਹੋ ਕਿ ਨਹੀਂ ਲਈ ਜਾਂਦੀ?
ਨਹੀਂ, ਲੈਤੀ ਨਹੀਂ ਜਾਂਦੀ ਵੀਰੇ, ਲੈਤੀ ਨਹੀਂ ਗਈ ਹੈਗੀ, 2 ਮਹੀਨੇ ਹੋ ਗਏ ਹੁਣ ਤਾਂ ਲੈਤੀ ਵੀ ਨਹੀਂ ਗਈ ਦਵਾਈ। ਹੁਣ ਘਰ ਦਾ ਗੁਜ਼ਾਰਾ ਕਰਾਂ ਕਿ ਮੈਂ ਵੀ ਦਵਾਈ ਬੂਟੀ ਦਵਾਵਾਂ?
ਜਿਵੇਂ ਭੈਣੇ ਆਪਾਂ ਦੇਖਿਆ, ਸੁਣਨ ਵਿੱਚ ਤਾਂ ਇਹ ਹੁੰਦਾ ਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ, ਔਖੇ ਵੇਲੇ ਸਾਥ ਛੱਡ ਜਾਂਦੇ ਆ, ਹਨਾ?
ਕਿਸੇ ਨੇ ਸਾਥ ਹੀ ਨਹੀਂ ਦਿੱਤਾ ਵੀਰੇ, ਕੋਈ ਵੀ ਨਹੀਂ ਖੜਾ ਹੀ ਨਹੀਂ, ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ ਸਾਨੂੰ ਵੀ ਕਿਵੇਂ ਹੋ ਕਿਵੇਂ ਨਹੀਂ।
ਅੱਛਾ, ਇੱਕ ਗੱਲ ਭੈਣੇ ਹੋਰ, ਜਿਵੇਂ ਅੱਜ ਪੰਜਾਬ ਸਰਕਾਰ ਦੁਆਰਾ ਜਾਂ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਆਪਾਂ ਗੱਲ ਕਰੀਏ, ਅੱਜ ਤੱਕ ਸਰਕਾਰਾਂ ਆਈਆਂ ਨੇ ਜਾਂ ਮੰਨ ਲਓ ਸੰਸਥਾਵਾਂ, ਜਿਵੇਂ ਤੁਹਾਡਾ ਮਕਾਨ ਹੈ, ਤੁਸੀਂ ਲੋੜਵੰਦ ਪਰਿਵਾਰ ਹੋ, ਤਾਂ ਉਹ ਸੰਸਥਾਵਾਂ ਵੀ ਮਕਾਨ ਪਾ ਦਿੰਦੀਆਂ ਨੇ।
ਪਾ ਹੀ ਨਹੀਂ ਸਕਦਾ ਕੋਈ, ਮਦਦ ਹੀ ਨਹੀਂ ਕਰਦਾ ਸਾਡੀ। ਕਿਸੇ ਨੇ ਨਹੀਂ ਆਇਆ ਹੈਗਾ, ਕੋਈ ਆ ਕੇ ਹੀ ਨਹੀਂ ਖੜਾ ਹੈਗਾ ਗਾ।
ਅਸੀਂ ਤੁਹਾਡਾ ਮਕਾਨ ਦੇਖਿਆ, ਸਾਰਾ ਢਹਿਆ ਹੋਇਆ ਗਾ।
ਹਾਂ, ਢਹਿਆ ਹੋਇਆ ਵੀਰੇ, ਕਿਸੇ ਦੇ ਮਕਾਨ 'ਚ ਬੈਠੇ ਹਾਂ ਅਸੀਂ, ਸਾਰਾ ਢਹਿਆ ਹੋਇਆ ਮਕਾਨ।
ਇੱਥੇ ਗੱਲ ਹੋਰ ਵੀ ਸਾਹਮਣੇ ਆਈ ਆ ਜੀ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੀਆਂ ਜ਼ਰੂਰਤਮੰਦ ਪਰਿਵਾਰਾਂ ਵਾਸਤੇ ਜਿਹੜੀਆਂ ਸਕੀਮਾਂ ਬਣਾਈਆਂ ਜਾਂਦੀਆਂ ਨੇ, ਉਹ ਸਕੀਮਾਂ ਦਾ ਜਿਹੜਾ ਫਾਇਦਾ ਹੈਗਾ ਉਹ ਰਾਹ ਦੇ ਵਿੱਚ ਹੋਰ ਲੋਕ ਲੈ ਜਾਂਦੇ। ਜਿਵੇਂ ਅਸੀਂ ਤੁਹਾਨੂੰ ਇਸ ਪਰਿਵਾਰ ਦੇ ਨਾਲ ਮਿਲਾਇਆ, ਇਹ ਲੋੜਵੰਦ ਪਰਿਵਾਰ ਹੈ। ਇਹਨਾਂ ਦਾ ਮਕਾਨ ਤੁਹਾਨੂੰ ਦਿਖਾਵਾਂਗੇ, ਢਹਿਆ ਹੋਇਆ ਬਿਲਕੁਲ, ਦਰਵਾਜ਼ਾ ਵੀ ਨਹੀਂ ਲੱਗਿਆ ਵਾ, ਬਗਲ ਵੀ ਨਹੀਂ ਵੱਜਿਆ ਵਾ, ਵੱਡੀ ਗੱਲ ਇਹ ਕਹਿ ਦਈਏ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਖੁੱਲ੍ਹੇ ਗਰਾਊਂਡ ਵਾਂਗ ਇਹਨਾਂ ਦਾ ਮਕਾਨ ਹੈ। ਜਿੱਥੇ ਲੋੜਵੰਦ ਪਰਿਵਾਰ ਦੀ ਮਦਦ ਕਰਨ ਵਾਲੀ ਆ, ਉੱਥੇ ਮਦਦ ਜ਼ਰੂਰ ਕਰਨੀ ਚਾਹੀਦੀ ਆ। ਉੱਥੇ ਅਸੀਂ ਇਹ ਸੰਸਥਾਵਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਇਸ ਲੋੜਵੰਦ ਪਰਿਵਾਰ ਦੀ ਮਦਦ ਜ਼ਰੂਰ ਕਰਨ। ਅੱਛਾ ਹਾਂਜੀ ਭੈਣ, ਸਾਡੇ ਚੈਨਲ ਦੇ ਰਾਹੀਂ ਤੁਹਾਡੀ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੁੰਦੇ ਹੋ, ਕੀ ਬੇਨਤੀ ਕਰਨਾ ਚਾਹੁੰਦੇ ਹੋ?
ਸਾਡੀ ਮਦਦ ਕਰਨੀ ਚਾਹੀਦੀ, ਮਦਦ ਕਰੀ ਜਾਵੇ ਸਾਡੀ ਬਹੁਤ ਤੋਂ ਵੱਧ ਤੋਂ ਵੱਧ ਸਾਡੀ, ਤੇ ਇਹਨਾਂ ਨੂੰ ਇਹਨਾਂ ਦੀ ਦਵਾਈ ਬੂਟੀ ਨੂੰ ਮੈਨੂੰ ਖਰਚੇ ਪਾ ਦੇਣ। ਠੀਕ।
ਹਾਂਜੀ ਵੀਰੇ, ਹੁਣ ਕਿਵੇਂ ਸਿਹਤ ਤੁਹਾਡੀ?
ਠੀਕ ਆ ਵੀਰੇ, ਵਧੀਆ, ਬਸ ਮੰਜੇ 'ਚ ਪਏ ਆ ਹਜੇ। ਬਸ ਮਾੜਾ ਮੋਟਾ ਇੱਥੇ ਬਾਹਰ ਅੰਦਰ ਹੋ ਜਾਂਦੇ ਆ, ਸਾਫ਼ ਸੂਫ ਕਰਿਆ ਉਹਨੇ, ਕੰਮ ਕਾਰ ਵਾਲੇ ਤਾਂ ਹੈ ਹੀ ਨਹੀਂ।
ਅੱਛਾ, ਤੁਹਾਨੂੰ ਜਿਵੇਂ ਲੈਟਰਿਨ ਬਾਥਰੂਮ ਜਾਣਾ ਪੈਣ, ਨਾਲ ਲੈ ਕੇ ਜਾਂਦੇ ਆ?
ਹਾਂ ਹਾਂ, ਨਾਲ ਹੀ ਜਾਂਦੇ ਆ ਫਿਰ।
ਠੀਕ ਹੈ।
ਕਿਉਂ ਤਾਂ ਵਜਨ ਝੱਲਦੀ ਨਹੀਂ ਜੀ, ਵਜਨ ਦਿੱਤਾ ਵੀ ਹੈ ਨਹੀਂ, ਪਲੇਟਾਂ ਪਈਆਂ ਮੈਨੇ ਇਹਦੇ ਵਿੱਚ।
ਅੱਛਾ।
ਕਿਉਂ ਜ਼ਖਮ ਆ।
ਅੱਛਾ, ਜਾਣੀ ਕਿ ਤੁਸੀਂ ਇਕੱਲੇ ਨਹੀਂ ਜਾ ਸਕਦੇ?
ਨਾ ਨਾ, ਇਕੱਲੇ ਨਹੀਂ ਜਾਂਦੇ ਜੀ। ਹਾਂ।
ਅੱਛਾ, ਆਪਾਂ ਭੈਣ ਤੋਂ ਵੀ ਗੱਲ ਕੀਤੀ, ਭੈਣ ਨਾਲ ਵੀ ਗੱਲ ਕੀਤੀ ਸੀ। ਉਹ ਕੰਮ ਵੀ ਕਰਦੇ ਨੇ, ਲੋਕਾਂ ਦੇ ਘਰੇ ਪੋਚਾ ਲਾਉਂਦੇ ਆ, ਉਹ ਤੁਹਾਨੂੰ ਵੀ ਸਾਂਭਦੇ ਆ। ਇੰਨਾ ਮਤਲਬ ਕਿਵੇਂ ਕਰ ਲੈਂਦੇ ਆ? ਔਖਾ ਜੀ ਕਰਨਾ?
ਬਸ ਔਖਾ ਤਾਂ ਹੈਗਾ ਵੀਰੇ, ਮਜਬੂਰੀ ਆ, ਹੁਣ ਕੀ ਕਰਿਆ ਜਾਵੇ, ਸਰਦਾ ਨਹੀਂ, ਹੋਰ ਕੋਈ ਹੈ ਹੀ ਨਹੀਂ। ਕੋਈ ਬਰਾਬਰ ਦਾ ਹੁੰਦਾ ਨਾਲ ਸਹਾਰਾ ਦਿੰਦਾ, ਭੈਣ ਭਾਈ ਹੁੰਦਾ, ਰਿਸ਼ਤੇਦਾਰ ਹੁੰਦਾ, ਕੋਈ ਐਡਾ ਹੈ ਨਹੀਂ। ਤੁਹਾਨੂੰ ਪਤਾ ਵਕਤ ਪਏ ਤਾਂ ਸਭ ਛੱਡ ਜਾਂਦੇ ਨੇ।
ਅੱਛਾ, ਸਾਡੇ ਚੈਨਲ ਦੇ ਰਿਲੇਸ਼ਨ ਪੂਰੀ ਦੁਨੀਆ ਦੇਖਦੀ ਆ, ਕੀ ਬੇਨਤੀ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਬਸ ਆਹੀ ਅਰਜ਼ ਬੇਨਤੀ ਹੈ ਵੀ ਮੇਰੇ ਬੱਚੇ ਆਗੇ, ਉਹ ਪੜ੍ਹ ਜਾਣ, ਮੇਰੀ ਆਪਦੀ ਇੱਛਾ ਆ ਗਈ, ਆਪ ਤੁਰਦਾ ਫਿਰਦਾ ਹੋ ਜਾ, ਚੱਲ ਇੰਨੇ ਕਮਾਉਣ ਵਾਲਾ ਹੋ ਜੂ, ਚੱਲ ਆਪਣੇ ਸਾਂਭੀ ਜੋ ਉਹਨਾਂ ਕੁ ਮੇਰੇ ਭੈਣ ਭਾਈ ਜਿਹੜੇ ਹੈਗੇ ਨੇ ਅੱਜ ਮੇਰੇ ਨਾਲ ਕਰ ਦੇਣ, ਮੇਰੀ ਮਦਦ ਕਰ ਦੇਣ ਮੈਨੂੰ। ਮਾਲਕ ਕਿਰਪਾ ਰੱਖੇ ਉਹਨਾਂ ਨੂੰ ਜਿਹੜੇ ਕੋਈ ਆਪਣਾ ਸਹਾਇਤਾ ਦੇਣਗੇ। ਹੈ ਜੀ, ਤੰਦਰੁਸਤੀਆਂ ਬਖਸ਼ੇ ਦਾਤਾ। ਹਾਂਜੀ।
ਜਿਹੜੀ ਤੁਹਾਡੀ ਮਦਦ ਕੀਤੀ ਸੀ, ਕਿਹੜੀ ਸੰਸਥਾ ਨੇ ਮਦਦ ਕੀਤੀ ਸੀ ਤੁਹਾਡੀ?
ਲੱਖਾ ਸੀਗਾ ਵੀਰੇ ਆਪਣੇ ਚੂੜ ਚੱਕ ਵਾਲਾ, ਉਹਨੇ ਵਧੀਆ, ਐਵੇਂ ਕਹਿ ਦਈਏ ਆਪਾਂ ਮਾੜੇ ਨਹੀਂ ਕਹਿੰਦੇ ਉਹਨਾਂ ਨੂੰ, ਉਹਨਾਂ ਨੇ ਜਿੰਨਾ ਕੁ ਜ਼ੋਰ ਲਾਇਆ ਬਹੁਤ ਲਾਇਆ। ਮੇਰੇ ਕੋਲ ਕਿਰਾਇਆ ਵੀ ਪਾਉਂਦੇ ਰਹੇ ਆ, ਮੇਰਾ ਆਪਰੇਸ਼ਨ ਵੀ ਕਰਾ ਲਿਆਂਦਾ। ਵੈਸੇ ਮੈਂ ਹੁਣ ਘਰੇ ਬੈਠਾ ਕਿ ਉਹਨਾਂ ਨੂੰ ਵੀਰਾਂ ਨੂੰ ਹੋਰ ਵੀ ਕੋਈ ਕੰਮ ਹੁੰਦੇ ਨੇਗੇ। ਇਹ ਜੀ ਕਿ ਚਲੋ ਧੰਨਵਾਦ ਉਹਨਾਂ ਦਾ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਮਾਲਕ ਤੰਦਰੁਸਤੀਆਂ ਬਖਸ਼ੇ ਉਹਨਾਂ ਨੂੰ ਜਿਹੜਿਆਂ ਨੇ ਇੰਨੀ ਮੇਰੀ ਬਾਂਹ ਫੜੀ, ਨਹੀਂ ਮੈਂ ਤਾਂ ਬੈਠੇ ਹੀ ਸੀ ਘਰੇ। ਇਹ ਜੀ ਚੱਲ ਇੰਨਾ ਵੀ ਹੁਣ 2-4 ਮਹੀਨੇ ਹੋਰ ਆ, ਚੱਲ ਇਹਨੇ ਮਾਲਕ ਭਲੀ ਕਰੂਗਾ। ਇਹ ਜੀ।
ਅੱਛਾ, ਡਾਕਟਰ ਨੂੰ ਕੀ ਕਿਹਾ ਜਾਂਦਾ ਜੀ?
ਡਾਕਟਰ ਅਜੇ ਜ਼ਖਮ ਆ, ਜ਼ਖਮ ਦਾ ਕਰਕੇ ਤੁਰਨ ਫਿਰਨ ਨਹੀਂ ਲੱਗੇ। ਉਹ ਕਹਿੰਦੇ ਵੀ ਰੈਸਟ ਕਰੋ, ਹੁਣ ਰੈਸਟ ਕਰੀ ਬੈਠਾਂਗਾ ਵੀਰੇ, ਛੋਟੇ ਬੱਚੇ ਨੇਗੇ, ਕਮਾਈ ਵਾਲਾ ਹੈ ਨਹੀਂ ਕੋਈ। ਹੁਣ ਰੈਸਟ ਵੀ ਕਿੰਨੀ ਕਦੇ, ਕੋਈ ਕਿਸੇ ਪਾਸੋਂ ਹੋਵੇ ਸਹਾਇਤਾ ਹੋਵੇ ਤਾਂ ਰੈਸਟ ਵੀ ਕਰੀ ਜਾਂਦੀ ਹੈ। ਚਿੰਤਾ ਇਸੇ ਗੱਲ ਦੀ ਰਹਿੰਦੀ ਹੈ ਵੀ ਰੈਸਟ, ਆਪ ਰੈਸਟ 'ਤੇ ਬੈਠੇ ਆ, ਹੁਣ ਜਵਾਕ ਉਹ ਜਾਂਦੀ ਆ ਕਿਤੇ ਆਉਂਦੀ ਆ, ਕਿਤੇ ਕਿਧਰੇ ਭੱਜਦੀ ਆ, ਕਿਤੇ ਕਿਧਰੇ ਭੱਜਦੀ ਹੈਗੀ। ਹਾਂਜੀ।
ਚਲੋ ਕੋਈ ਨਹੀਂ, ਮਾਲਕ ਭਲਾਈ ਕਰੂਗਾ ਜੀ। ਅੱਛਾ, ਇਹ ਸੀਗਾ ਪੀੜਤ ਪਰਿਵਾਰ, ਤੁਹਾਨੂੰ ਭੈਣ ਨਾਲ ਮਿਲਾਇਆ, ਵੀਰੇ ਨਾਲ ਵੀ ਮਿਲਾਇਆ ਸੀ। ਤੁਸੀਂ ਦੇਖ ਚੁੱਕੇ ਹੋ ਕਿ ਜਿਹੜਾ ਪਰਿਵਾਰ ਦੇ ਹਾਲਾਤ ਨੇ ਬਹੁਤ ਮਾੜੇ ਨੇ। ਚਾਰ ਬੱਚੇ ਨੇ, ਦੋ ਸਕੂਲ ਗਏ ਨੇ, ਦੋ ਤੁਹਾਡੇ ਸਾਹਮਣੇ ਬੈਠੇ ਨੇ, ਜਿਹੜੇ ਕਿ ਪੈਸਿਆਂ ਦਾ ਕਰਕੇ ਉਹਨਾਂ ਨੂੰ ਬੱਚਿਆਂ ਨੂੰ ਸਕੂਲ ਨਹੀਂ ਭੇਜਿਆ ਜਾਂਦਾ। ਜਿਵੇਂ ਆਪਾਂ ਕਹਿ ਦਈਏ ਕਿ ਅੱਜ ਦਾ ਜਿਹੜਾ ਦੌਰ ਹੈ ਉਹ ਪੜ੍ਹਾਈ ਲਿਖਾਈ ਦਾ ਦੌਰ ਹੈ, ਤੀਜਾ ਨੇਤਰ ਪੜ੍ਹਾਈ ਹੈ। ਜੇਕਰ ਪੜ੍ਹਾਈ ਆ ਤਾਂ ਬੰਦਾ ਪਸ਼ੂ ਤੋਂ ਬਿਨਾਂ ਪਸ਼ੂਆਂ ਵਾਂਗ ਬਣ ਜਾਂਦਾ, ਜੇਕਰ ਕੋਈ ਪੜ੍ਹਾਈ ਨਹੀਂ ਹੈਗੀ ਤਾਂ। ਆਪਾਂ ਸਾਰੇ ਫਜ਼ੂਲ ਖਰਚੇ ਬਹੁਤ ਕਰਦੇ ਹਾਂ, ਆਪਾਂ ਦੇਖੇ ਨੇਗੇ। ਜੇਕਰ ਕੋਈ ਵੀ ਬੰਦਾ ਆਪਣੇ ਉਹਨਾਂ ਖਰਚਿਆਂ ਵਿੱਚੋਂ, ਜਿਵੇਂ ਦਸਵਾਂ ਦਸੌਂਧ ਕਹਿ ਦਿੰਦੇ ਹਾਂ, ਗੁਰੂ ਸਾਹਿਬ ਦੇ ਬਚਨ ਨੇ, ਗੁਰੂ ਸਾਹਿਬ ਨੇ ਕਿਹਾ ਕਿ ਦਸਵਾਂ ਦਸੌਂਧ ਕੱਢ ਕੇ ਮਦਦ ਕਰਨੀ ਚਾਹੀਦੀ ਆ। ਗਰੀਬ ਦਾ ਮੂੰਹ ਗੁਰੂ ਘਰ ਦਾ ਗੋਲਕ ਹੁੰਦਾ ਗਾ। ਜਿਵੇਂ ਅਸੀਂ ਤੁਹਾਨੂੰ ਇਸ ਪਰਿਵਾਰ ਦੇ ਮਿਲਾਇਆ, ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਦੋਸਤੋ, ਤੁਸੀਂ ਸਾਡੀਆਂ ਅਕਸਰ ਵੀਡੀਓ ਦੇਖੀਆਂ ਨੇ, ਅਕਸਰ ਉਹ ਵੀਡੀਓ ਦੇਖ ਕੇ ਉਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਹੈ। ਤਾਂ ਇਹ ਵੀਰ ਵੀ ਲੰਬੇ ਸਮੇਂ ਤੋਂ ਮੰਜੇ ਤੇ ਪਿਆ, ਭੈਣ ਕੰਮ ਕਰਦੇ ਨੇ, ਬੜਾ ਗੁਜ਼ਾਰਾ ਔਖਾ ਕਰਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਗਰੀਬ ਦੀ ਮਜ਼ਦੂਰੀ ਕਿੰਨੀ ਕੁ ਹੈ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਗਰੀਬ ਦੀ ਆਵਾਜ਼ ਨੂੰ ਨਹੀਂ ਉਠਾਇਆ ਕਿ ਉਹਦੀ ਮਜ਼ਦੂਰੀ ਵਧਾਈ ਜਾਵੇ।
ਹਮੇਸ਼ਾ ਗਰੀਬ ਦਾ ਸ਼ੋਸ਼ਣ ਕੀਤਾ ਗਿਆ। ਭਾਵੇਂ ਸਰਕਾਰਾਂ ਨੇ ਸਕੀਮਾਂ ਲਾਗੂ ਕੀਤੀਆਂ ਨੇ, ਪਰ ਹਰੇਕ ਸਕੀਮ ਗਰੀਬ ਪਰਿਵਾਰ ਹਰ ਸਕੀਮ ਤੋਂ ਵਾਂਝੇ ਰਹਿ ਜਾਂਦੇ ਨੇ, ਉਹਦਾ ਫਾਇਦਾ ਹੋਰ ਹੀ ਲੋਕ ਲੈ ਜਾਂਦੇ ਨੇ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਮਦਦ ਦੇ ਨਾਲ ਇਹ ਵੀਰ ਆਪਣੇ ਲੱਤਾਂ ਤੇ ਉੱਠ ਕੇ ਖੜਾ ਹੋ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰਨ ਲੱਗ ਜਾਂਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਲੋੜ ਹੈ ਇਸ ਵੀਰ ਦੀ ਮਦਦ ਕਰਨ ਦੀ, ਇਸ ਵੀਰ ਨੂੰ ਮੰਜੀ ਤੇ ਉਠਾਉਣ ਦੀ। ਅੱਜ ਇਸ ਪਰਿਵਾਰ ਦੇ ਉਹ ਹਾਲਾਤ ਨੇ ਕਿ ਇਹ ਦੋ ਵਕਤ ਦੀ ਰੋਟੀ ਵੀ ਨਹੀਂ ਖਾ ਸਕਦੇ। ਦੂਜੀ ਗੱਲ, ਤੁਹਾਨੂੰ ਮੈਂ ਇੱਕ ਗੱਲ ਇੱਥੇ ਕਹਿਣੀ ਹੋਰ ਵੀ ਬਹੁਤ ਜ਼ਰੂਰੀ ਸਮਝਦਾ ਕਿ ਇਸ ਲੋੜਵੰਦ ਪਰਿਵਾਰ ਦਾ ਅੱਜ ਤੱਕ, ਹਾਲ ਤੱਕ ਇਹਨਾਂ ਦਾ ਰਾਸ਼ਨ ਕਾਰਡ ਵੀ ਨਹੀਂ ਬਣਿਆ। ਬੜੀਆਂ ਸਕੀਮਾਂ ਆਉਂਦੀਆਂ ਨੇ, ਬੜਾ ਕੁਝ ਹੁੰਦਾ ਹੈਗਾ, ਗਰੀਬਾਂ ਨਾਂ ਤੇ ਸ਼ੋਸ਼ਣ ਹੁੰਦਾ ਹੈਗਾ, ਪਰ ਤੁਸੀਂ ਦੇਖ ਲਓ ਕਿ ਇਸ ਗਰੀਬ ਦੇ, ਜਿਸ ਇਸ ਪਰਿਵਾਰ ਨੂੰ ਅੱਜ ਰਾਸ਼ਨ ਕਾਰਡ ਨਹੀਂ ਗਾ, ਰਾਸ਼ਨ ਨਹੀਂ ਮਿਲਦਾ, ਤਾਂ ਉਸ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ। ਜੇਕਰ ਉਹ ਰਾਸ਼ਨ ਇਸ ਪਰਿਵਾਰ ਨੂੰ ਮਿਲਦਾ ਹੋਵੇ ਤਾਂ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜੋ ਵੀ ਮੇਰੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਗਾ ਕਿ ਇਸ ਪਰਿਵਾਰ ਤੱਕ ਜੇਕਰ ਰਾਸ਼ਨ ਦਾ ਮੁਹੱਈਆ ਵੀ ਹੁੰਦਾ ਗਾ ਤਾਂ ਰਾਸ਼ਨ ਦਾ ਇਹਨਾਂ ਤੱਕ ਵੀ ਜ਼ਰੂਰ ਪਹੁੰਚਾਉਣਾ ਚਾਹੀਦਾ ਗਾ। ਜਿਵੇਂ ਤੁਹਾਨੂੰ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਮਿਲਾਇਆ, ਅਸੀਂ ਇਸ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੇਵਾਂਗੇ। ਤਾਂ ਦੋਸਤੋ, ਅਸੀਂ ਤੁਹਾਨੂੰ ਇੱਕ ਹੋਰ ਵੀ ਦੱਸ ਦਈਏ, ਅਸੀਂ ਇੱਕ ਲੋੜਵੰਦ ਪਰਿਵਾਰ ਦੀ ਸੰਸਥਾ ਬਣਾਈ ਹੈ ਕਿ ਅਸੀਂ ਲੋੜਵੰਦ ਪਰਿਵਾਰਾਂ ਤੱਕ ਉਹਨਾਂ ਦੀ ਰਾਸ਼ਨ ਦੀ ਮੁਹੱਈਆ ਤੇ ਇਲਾਜ ਦੀ ਕਰਵਾਉਣ ਦੀ ਅਸੀਂ ਕੀਤੀ ਆ। ਜੇਕਰ ਕੋਈ ਵੀ ਬੰਦਾ ਇਸ ਵੀਰ ਦੀ ਮਦਦ ਕਰਦਾ, ਜਿਵੇਂ ਅਸੀਂ ਵੀ, ਸਾਡੇ ਕੋਲੇ ਵੀ ਗੱਡੀ 'ਚ ਰਾਸ਼ਨ ਪਿਆ ਹੈਗਾ, ਅਸੀਂ ਵੀ ਰਾਸ਼ਨ ਦੇਣ ਦੀ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗੇ। ਹੋਰ ਵੀ ਜਿਹੜੇ ਪਰਿਵਾਰ ਵੀਡੀਓ ਦੇਖਦੇ ਨੇ, ਸਾਡੇ ਸੰਸਥਾ ਦੇ ਨਾਲ ਲੋਕ ਜੁੜਨਾ ਚਾਹੁੰਦੇ ਨੇ, ਲੋੜਵੰਦ ਪਰਿਵਾਰਾਂ ਦਾ ਸਹਿਯੋਗ ਕਰਨਾ ਚਾਹੁੰਦੇ ਨੇ, ਸਾਡੇ ਨਾਲ ਜੁੜ ਕੇ ਅੱਗੇ ਆਓ ਤਾਂ ਕਿ ਵੱਧ ਚੜ੍ਹ ਕੇ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾਵੇ। ਤਾਂ ਅਸੀਂ ਤੁਹਾਨੂੰ ਇਹ ਵੀ ਕਹਿਣਾ ਬਹੁਤ ਜ਼ਰੂਰੀ ਸਮਝਦੇ ਹਾਂ, ਬਹੁਤ ਸਾਰੇ ਪਰਿਵਾਰ ਐਸੇ ਵੀ ਨੇ ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ। ਲੋੜਵੰਦ ਪਰਿਵਾਰ ਜਿਹੜੇ ਸਾਡੀ ਵੀਡੀਓ ਦੇਖਦੇ ਆ, ਉਹ ਵੀ ਸਾਡੇ ਤੱਕ ਰਾਬਤਾ ਕਾਇਮ ਕਰਨ ਤਾਂ ਕਿ ਅਸੀਂ ਉਹਨਾਂ ਤੱਕ ਬਣਦਾ ਜਿਹੜਾ ਉਹਨਾਂ ਦੀ ਮਦਦ ਕਰ ਸਕੀਏ ਜਿੰਨੀ ਅਸੀਂ ਕਰ ਸਕਦੇ ਹਾਂਗੇ। ਤਾਂ ਹੋਰ ਵੀ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਜੋ ਵੀ ਪਰਿਵਾਰ ਮਦਦ ਕਰਦੇ ਨੇ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।